ਚਲ ਆ ਜਾ, ਆ ਜਾ।
ਲਓ ਜੀ, ਸਾਡੀ ਫੈਮਿਲੀ ਤਿਆਰ ਹੋ ਗਈ ਜਾਣ ਲਈ। ਕੁਝ ਕੁ ਮੈਮਰੀਆਂ ਹੀ ਕੈਮਰੇ 'ਚ ਕੈਦ ਲੱਗਿਆ ਕਰਨੇ। ਸਾਡੇ ਜੀਜਾ ਜੀ, ਪ੍ਰਾਹੁਣਾ ਜੀ, ਇੱਧਰ ਸਾਡੀ ਫੈਮਿਲੀ। ਫੈਮਿਲੀ ਸਾਡੀ ਆ ਗਈ। ਇਹ ਸਾਡੇ ਜੀਜਾ ਜੀ, ਪ੍ਰਾਹੁਣਾ ਜੀ।
ਕਿੰਨੀ ਵਾਰੀ ਕਹਿਣਾ ਏ?
ਇਹ ਸਾਡੇ ਭਾਂਜਾ।
ਸਾਲਾ ਮੂੰਹ ਵੱਡਾ ਕਰਿਆ ਕਰ ਜੇ ਜੀਜਾ ਕਹਿਣਾ ਹੁੰਦਾ ਏ।
ਸਾਡੀਆਂ ਗੱਡੀਆਂ। ਹੁਣ ਸਾਡੀ ਗੱਡੀ, ਡਰਾਈਵਰ ਸਾਹਿਬ ਮੈਂ ਵਾਂ। ਇਹ ਆ ਗਈ ਰੇਲ ਗੱਡੀ। ਅਸੀਂ ਪਹੁੰਚ ਗਏ ਢਿੱਲਵਾਂ ਦੇ ਫਾਟਕ ਤੇ। ਹਰ ਵਾਰ ਦੀ ਤਰ੍ਹਾਂ ਫੇਰ ਇੱਥੇ ਸਟਕ ਹੋਏ ਆਂ।
ਕੀ ਆਣਾ? ਰੇਲ ਗੱਡੀ।
ਗੱਡੀ ਦੇਖਦਾ ਏ ਭਾਪੇ ਨਾਲ।
ਰਾਜ, ਰੇਲ ਗੱਡੀ ਆਂਦੀ, ਰੇਲ ਹੈਂ?
ਟੋਪੀ ਲਾਹ ਦੋ ਭਾਵੇਂ। ਪਿਛਲੇ ਸਾਲ ਅਸੀਂ ਮਾਮਾ ਜੀ ਨਾਲ ਗਏ ਸੀ, ਨਾਲ ਮਾਮੀ ਜੀ, ਗੁੱਲੂ ਜੀ। ਇਸ ਵਾਰੀ ਨਾਲ ਸਾਡੇ ਸੁਰਾਂ ਦਾ ਬਾਦਸ਼ਾਹ, ਸੰਗੀਤਕਾਰ ਦੀ ਫਨਕਾਰ ਅੰਸ਼ਵੀਰ ਸਿੰਘ। ਅੰਸ਼, ਕੁਛ ਕਹਿਣਾ ਹੋਵੇ ਤੁਸੀਂ? ਕੁਛ ਤੇ ਕਹਿ ਦੇ, ਕੋਈ ਗਾਣਾ ਸੁਣਾ ਦੇ। ਇਹ ਸਾਡੇ ਨਾਲ ਇੱਧਰ ਆ ਟਿੱਡੂ, ਇੱਧਰ ਰਾਜਵੀਰ। ਰਾਜ।
ਬਾਏ ਬਾਏ ਕਰ ਦੇ।
ਬਾਏ ਬਾਏ ਕਰ ਦੇ। ਬਾਏ ਬਾਏ ਕਰ ਦੇ।
Bye bye. Bye bye. Bye bye.
ਇਹ ਨਹੀਂ ਕਰਨਾ। ਲੋ ਜੀ, ਹਰਿਮੰਦਰ ਸਾਹਿਬ ਪਹੁੰਚ ਗਏ ਆ ਤੇ ਸਾਡੇ ਘਰ ਦੇ ਅੱਗੇ ਅੱਗੇ ਜਾਂਦੇ ਪਏ ਆ। ਇਹ ਸਾਡਾ ਰਾਜਵੀਰ। ਇਹ ਸਾਡਾ ਰਾਜਵੀਰ ਤੇ
ਮੈਂ ਕਿਹਾ ਡੋਗੀ ਏ ਛੋਟੀ।
ਉਹ ਜੀ ਸਾਡੀ ਸਵਾਰੀ ਇੱਧਰ ਬੈਠੇ ਸਾਰੇ ਟੈਂਪੂ 'ਚ। ਇੱਥੋਂ ਬਣਾਈ ਰਹੀ ਮਾੜੀ ਜਿਹੀ।
ਇਹ ਭਾਜੀ ਸਾਡੇ ਚੱਲੇ ਨੇ ਦਰਬਾਰ ਸਾਹਿਬ ਮੱਥਾ ਟੇਕਣ ਤੇ ਹੁਣ ਇਹ ਕੱਪੜੇ ਨਹੀਂ ਲਾਹ ਰਹੇ ਆਪਣੇ ਠੰਡ ਕਰਕੇ, ਇਕੱਠੇ ਹੋ ਰਹੇ ਨੇ। ਇਹ ਸਾਡੀ ਟਿੱਡੀ ਲਾਲ ਹੋ ਗਈ ਠੰਡ ਨਾਲ।
ਹਰਿਮੰਦਰ ਸਾਹਿਬ ਪਹੁੰਚ ਗਏ ਆਂ। ਟੈਂਪੂਆਂ ਦਾ ਰਸ਼ ਤੇ ਰਸ਼ ਵਿੱਚ ਦੁਨੀਆ, ਤੇ ਦੁਨੀਆ ਦੇ ਨਾਲ ਅਸੀਂ ਆਨੇ ਪਏ ਆਂ। ਤੇ ਸਾਡਾ ਮੁੰਡਾ ਆ ਰਿਹਾ, ਜਿਹਨੂੰ ਨਾਲ ਦੋ ਸਿਕਿਉਰਿਟੀ ਗਾਰਡ ਦਿੱਤੇ ਨੇ, ਭੂਈ ਤੇ ਨਾਲ ਭਤੀਜੀ। ਮੇਰਾ ਪੁੱਤੂ ਕਿੱਥੇ ਆਇਆ? ਕਾਂਟਾ ਲਓ ਵੀ। ਕਿੱਥੇ ਆਇਆ ਮੇਰਾ ਸੋਹਣਾ? ਗਰਮਾ ਗਰਮ ਕੁੱਲੜ ਦੀ ਕੌਫੀ, ਕਿਆ ਬਾਤ ਹੈ।
ਇਹ ਸਾਡੇ ਪ੍ਰਾਹੁਣਾ ਜੀ।
ਓਏ, ਵਾਸੇ ਮਾਰਦਾ ਪਿਆ।
ਰਹਿਮਤ। ਲਓ ਜੀ, ਅਸੀਂ ਪਹੁੰਚ ਗਏ ਫੈਮਿਲੀ ਦੇ ਨਾਲ। ਇਹ ਸਾਡੇ ਭਾਈਆ ਜੀ, ਪ੍ਰਾਹੁਣਾ ਜੀ।
ਗੱਲ ਸੁਣ ਮੇਰੀ, ਸਾਲੇ ਕਿਉਂ ਜਲੀਲ ਕਰਦੇ ਪਏ ਹੋ? ਇੱਕ ਵਾਰੀ ਕਹਿ ਤਾ ਬਸ।
ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਪਹੁੰਚ ਗਏ।
ਮੰਮੀ, ਇੱਧਰ ਆ ਜਾ। ਮੰਮੀ, ਆ।
ਇਹ ਸਾਡੇ ਫੈਮਿਲੀ। ਮੇਰੀ ਲਾਡੋ ਰਾਣੀ ਮਸਤੀ ਲੱਗੀ ਕਰਨ, ਬੀਬੀ ਨੂੰ ਖਪਾਂਦੀ ਪਈ ਏ। ਚਲੋ, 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 ਚਲੋ। ਰਾਜਵੀਰ ਆਪਣੇ ਪਾਪੇ ਨਾਲ ਏ। ਰਾਜ, ਰਹਿਮਤ। ਰਹਿਮਤ। ਚੱਲ, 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 ਚੱਲ। ਕਿੱਥੇ ਚੱਲੀ? ਨੋ। ਉਹ ਉੱਥੇ ਕਿੱਥੇ ਚੱਲਣੀ? ਇੱਧਰ ਚੱਲ, ਇੱਧਰ, ਇੱਧਰ, ਉੱਧਰ ਨਹੀਂ ਜਾਣਾ। ਇਹ ਆਹੀ ਸ਼ਾਬਾਸ਼। ਰਾਜਵੀਰ ਥੱਕ ਗਏ ਆ।
ਨਹੀਂ, ਨਹੀਂ। ਬਾਬਾ ਮੋੜੇ ਦੌੜ ਜਾਂਦਾ ਇੱਧਰੋਂ। ਫਿਰ ਮੋੜ ਜਾਂਦਾ।
ਚੱਲ, ਇਹਨਾਂ ਨੂੰ ਆਪ ਤੁਰਨ ਦੇ। ਚੱਕਣ ਨਾਲ ਨਾ ਥੋੜ੍ਹੇ ਜਿਹੇ ਥੱਕ ਜਾਣਗੇ ਨਾਲੇ।
ਵਧੀਆ, ਤੁਰਨ ਦੇ ਸਗੋਂ ਤੇ ਤੁਰਨ ਦੇ, ਤੁਰਨ ਦੇ।
ਚਲ ਵੀ ਆ ਜਾ ਹੁਣ। ਚੱਲ, ਬੜਾ ਹੀ ਨਹੀਂ। ਫੇਰ ਕਰਦੇ ਮੱਥਾ। ਨਿਆਣੇ ਕਹਿੰਦੇ ਵਿੱਚ ਛੱਡ ਦੇ ਸਾਨੂੰ, ਪਿੱਛਾ ਫੜਨੀ ਐ। ਵਿੱਚ ਨਹੀਂ ਜਾਣਾ ਪੁੱਤੂ। ਉਹ ਦੇ। ਮੱਥਾ ਟੇਕਣ ਤੋਂ ਬਾਅਦ
ਇੱਥੋਂ ਲਾ ਦੇਣਾ, ਫੇਰ ਹੁਣ ਆ ਕੇ ਇੱਥੋਂ।
1.5 ਘੰਟੇ ਦੇ ਮੱਥਾ ਟੇਕਣ ਤੋਂ ਬਾਅਦ ਫਿਰ ਵਾਪਸ ਅਸੀਂ ਜੋੜਾ ਘਰ 'ਚ ਪਹੁੰਚੇ ਆਂ।
ਉਹ ਕਿੱਥੇ ਆ?
ਸਾਡੇ ਨਿਆਣੇ, ਪ੍ਰਾਹੁਣਾ ਜੀ ਸਾਡੇ।
ਆਪੇ ਆਣਾ ਉਹਨਾਂ ਨੇ ਅੱਜ।
ਚਲੋ, ਇੱਧਰ ਆ।
ਬਾਂਹ ਘੁੱਟ ਕੇ ਫੜੋ, ਏਦਾਂ ਨਹੀਂ ਕਾਬੂ ਆਉਂਦਾ।
ਨਹੀਂ, ਨਹੀਂ, ਆਪੇ ਹੋਣਾ। ਚੱਲ, ਅੰਦਰ ਆ ਕੇ ਤੇ ਇੱਧਰ ਜਾਣਾ ਆਪਾਂ। ਪਾਲੇ ਵੀ ਫਿਰ। ਇੱਧਰ ਜਾਣਾ।
ਮੱਥਾ ਟੇਕਣ ਤੋਂ ਬਾਅਦ ਮੈਂ ਆਪਣੇ ਭਾਂਜੇ ਨਾਲ, ਜਿਹਨੂੰ ਮੈਂ ਦੋ ਵਾਰੀ ਗਾਲਾਂ ਪਰਾਤੀਆਂ ਉਹਦੇ ਮਾਂ ਪਿਓ ਕੋਲੋਂ, 100 ਰੁਪਇਆ ਕਮਾ ਲਿਆ ਨੇ, 50 ਰੁਪਏ ਬੇਇੱਜ਼ਤੀ ਦੇ। ਇਹ ਮੇਰਾ ਭਾਂਜਾ ਏ, ਇਹ ਮੇਰਾ ਭਾਂਜਾ, ਕੁਛ ਕਹਿ। ਤੈਨੂੰ ਹਰਿਮੰਦਰ ਸਾਹਿਬ ਆਣ ਕੇ ਕਿੱਦਾਂ ਦਾ ਲੱਗਾ ਮੱਥਾ ਟੇਕ ਕੇ ਮਾਮੇ ਦੇ ਨਾਲ?
ਬੜਾ ਠੀਕ ਹੋਇਆ, ਢਿੱਡ ਦੁਖਦਾ ਉਹ ਵੀ ਠੀਕ ਹੋ ਗਿਆ ਤੇ ਕੱਲਾ ਹੁਣ ਜਿਹੜਾ ਗੋਡਾ ਦੁਖਦਾ ਪਿਆ, ਉਹੀ ਕੰਮ ਖਰਾਬ ਕਰਦਾ ਪਿਆ ਮੇਰਾ।
ਜਿਹੜੀ ਤੇਰੀ ਦੋ ਵਾਰੀ ਬੇਇੱਜ਼ਤੀ ਹੋਈ ਐ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਕੀਤੀ ਮਾਮੇ ਨੇ, ਕੁਛ ਨਹੀਂ ਹੁੰਦਾ। ਮਾਮੇ ਨੇ ਹੀ ਕੀਤੀ, ਮੈਂ ਕੁਛ ਕਰਨਾ।
ਕਿਆ ਸਹੀ। ਇਹ ਆ ਮੇਰਾ ਮੁੰਡਾ ਰਾਜਵੀਰ। ਕਿੱਦਾਂ? ਰਾਜਵੀਰ, ਇਹ ਹੈ ਜੀ ਅੰਮ੍ਰਿਤਸਰ ਸਾਹਿਬ ਦੇ ਸ਼ਿਕਾਰੀ ਕੁੱਤੇ। ਰਾਜਵੀਰ, ਡੋਗੀ, ਰਾਜ, ਡੋਗੀ, ਡੋਗੀ, ਠੀਕ ਹੈ ਡੋਗੀ। ਰਹਿਮਤ, ਉਹ ਡੋਗੀ ਓਏ। ਨਿਆਣੇ ਮੇਰੇ ਦੋ ਗੱਡੀਆਂ ਬੁੱਕ ਕਰਾਈਆਂ। ਰਹਿਮਤ ਤੇ ਰਾਜਵੀਰ ਆਟੋ ਦੀ ਸਵਾਰੀ ਕਰਦੇ ਹੋਏ, ਜਹਾਜ਼ਾਂ 'ਚ ਘੁੰਮਣ ਵਾਲੇ ਆਟੋ ਤੇ ਘੁੰਮਦੇ ਪਏ ਨੇ। ਆਹੇ ਨੀ ਮੇਰੀ ਬੁੱਗਾ, ਕਿੱਥੇ ਘੁੰਮਦਾ ਪਿਆ ਰਹਿਮਤ? ਆਹ ਨਾਲ ਮੇਰਾ ਭਾਂਜਾ, ਇੱਧਰ ਮੂੰਹ ਕਰ ਭਾਂਜਿਆ। ਇਹ ਮੇਰਾ ਭਾਂਜਾ ਰਹਿਮਤ, ਰਾਜ, ਉਹਨਾਂ ਨੂੰ ਮਜ਼ਾ ਆਉਂਦਾ ਪਿਆ ਹੁਣ। ਓਏ ਓ ਬੁੱਗੇ, ਅੰਸ਼, ਹੱਥ ਅੰਦਰ ਦੀ ਰੱਖ ਮੇਰਾ ਪੁੱਤ। ਸੋਹਣਿਓ, ਕਿੱਥੇ ਘੁੰਮਦੇ ਪਏ ਓ? ਕਿੱਥੇ ਘੁੰਮਦੇ ਪਏ ਮੇਰੇ ਸੋਹਣੇ? ਆਟੋ ਦੀ ਸਵਾਰੀ ਨਿਆਣੇ। ਆ ਬੈਠਾ ਮੈਂ ਭਾਂਜੇ, ਆ ਮੇਰਾ ਭਾਂਜਾ। ਓ ਹੋ ਹੋ, ਟੂ ਮੱਚ, ਟੂ ਮੱਚ। ਨਿਆਣੇ ਮੇਰੇ ਟੈਂਪੂ ਦੇ ਵਿੱਚ ਟੈਂਪੂ ਦੀ ਰਾਈਡ ਦਾ ਆਨੰਦ ਲੈਂਦੇ ਪਏ ਨੇ। ਇਹ ਚੱਲ ਕੀ ਰਿਹਾ ਟੈਂਪੂ 'ਚ ਉਬੜ ਖੁਬੜ ਕਾਤੋਂ? ਰਹਿਮਤ, ਕਿੱਥੇ ਆਏ ਆ ਪੁੱਤ? ਰਾਜਾ ਦੇਖ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਮੱਥਾ ਟੇਕਣ ਹਰਿਮੰਦਰ ਸਾਹਿਬ ਤੋਂ ਹੁਣ ਪਹੁੰਚੇ ਆ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਹੁਣ ਅਸੀਂ ਉੱਥੇ ਮੱਥਾ ਟੇਕ ਕੇ ਫਿਰ ਬਾਅਦ ਚੋਂ ਘਰ ਚੱਲੇ ਆ।
ਮੱਥਾ ਟੇਕਣ ਤੋਂ ਬਾਅਦ ਅਸੀਂ ਪਹੁੰਚੇ ਹਾਂ ਲੰਗਰ ਹਾਲ 'ਚ ਤੇ ਚਾਹ ਦਾ ਲੰਗਰ ਛਕਦੇ ਪਏ ਆ ਸਾਰੀ ਫੈਮਿਲੀ ਤੇ ਮੇਰੇ ਨਿਆਣੇ ਪਾਪੇ ਨਾਲ ਖੇਡਦੇ ਪਏ ਨੇ। ਰਾਜ, ਕੁੜੀ ਮੇਰੀ ਸ਼ੈਤਾਨੀਆਂ ਕਰਦੀ।